ਇਹ ਜੀ ਇੱਕ ਬੜੀ ਵੱਡਾ ਮੌਸਾ ਨਾ ਪੜੇ ਗਿਆ ਨਿੱਕੜਾ ਤਾਂ ਤੇ ਜੇ ਪਿਛਲੇ ਅ ਦਿਨੀ ਪਿਛਲੇ ਦਿਨੀ ਲਹਿਰਾ ਦੇ ਅਮਰੀਕਨ ਈਗਲ ਹੋਟਲ ਤੋਂ ਪਿੰਡ ਕਣਕਵਾਲ ਭੰਗੂਆ ਦੇ ਸੁਖਵਿੰਦਰ ਸਿੰਘ ਨਾਂ ਦੇ ਵਿਅਕਤੀ ਦਾ ਇੱਕ ਮੋਟਰਸਾਈਕਲ ਚੋਰੀ ਹੋ ਗਿਆ ਸੀ ਉਸ ਨੂੰ ਮੁਕਦਮਾ ਦਰਜ ਕਰਨ ਤੋਂ ਬਾਅਦ ਲੱਭਦੇ ਹੋਏ ਥਾਣਾ ਸਿਟੀ ਲਹਿਰਾ ਤੇ ਐਸ ਐਚ ਓ ਸਦਰ ਲਹਿਰਾ ਇਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਜੀ। ਇਹਨਾਂ ਨੂੰ ਟੈਕਨੀਕਲੀ ਕੈਮਰਿਆਂ ਦੀ ਮਦਦ ਨਾਲ ਟਰੇਸ ਕਰਦੇ ਹੋਏ ਸਭ ਤੋਂ ਪਹਿਲਾਂ ਨਿਸ਼ਾਨ ਸਿੰਘ ਹੈ ਇੱਕ ਦੁਗਾਲਪਿੰਡ ਦਾ। ਉਸ ਨੂੰ ਫੜਿਆ ਫਿਰ ਉਸਦੇ ਦੋ ਸਾਥੀ ਹੋਰ ਫੜੇ ਤੇ ਇਹਨਾਂ ਪਾਸੋਂ 19 ਮੋਟਰਸਾਈਕਲ ਔਰ ਇੱਕ ਐਕਟਿਵਾ ਚੋਰੀ ਕੀਤੀਆਂ ਹੋਈਆਂ ਨੇ ਜਿਹੜੀਆਂ ਵੱਖ-ਵੱਖ ਥਾਵਾਂ ਤੋਂ ਉਹ ਬਰਾਮਦ ਕਰਵਾਈਆਂ ਗਈਆਂ ਨੇ। ਕਿੰਨੇ ਵਿਅਕਤੀ ਨੇ ਸਰੇਂ? ਇਹ ਕੁੱਲ 4 ਵਿਅਕਤੀ ਨੇ ਜੀ। 3 ਵਿਅਕਤੀ ਨੇ ਚੋਰੀ ਕਰਨ ਵਾਲੇ। ਔਰ ਚੌਥਾ ਵਿਅਕਤੀ ਉਹ ਹੈ ਕਬਾੜੀਆ ਜਿਹੜਾ ਕਿ ਇਹਨਾਂ ਤੋਂ ਖਰੀਦ ਕੇ ਅੱਗੇ ਇਹਨਾਂ ਨੂੰ ਡਿਸਮੈਂਟਲ ਕਰਕੇ ਜਾਂ ਤੋੜਪੰਨ ਕਰਕੇ ਅੱਗੇ ਵੇਚਦਾ ਸੀ ਉਸ ਨੂੰ ਵੀ ਅਸੀਂ ਗ੍ਰਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਪਬਲਿਕ ਨੂੰ ਸਭ ਤੋਂ ਜ਼ਰੂਰੀ ਸੰਦੇਸ਼ ਤੁਹਾਡੇ ਮਾਧਮ ਰਾਹੀਂ ਇਹ ਹੈ ਕਿ ਸਾਰਿਆਂ ਦੇ ਘਰਾਂ ਦੇ ਅੱਗੇ ਬਹੁਤ ਸਾਰੇ ਪਬਲਿਕ ਦੇ ਘਰਾਂ ਦੇ ਅੱਗੇ ਕੈਮਰੇ ਲੱਗੇ ਹੁੰਦੇ ਆ ਆਮ ਤੌਰ ਤੇ ਉਹਨਾਂ ਦਾ ਫੋਕਸ ਸਿਰਫ ਆਪਣੇ ਘੇਰੇ ਤੱਕ ਹੁੰਦਾ ਜੇਕਰ ਉਹਨਾਂ ਦਾ ਫੋਕਸ ਥੋੜਾ ਜਿਹਾ ਠੀਕ ਕਰ ਲਿਆ ਜਾਵੇ ਰੋਡ ਤੇ ਕਰ ਦਿੱਤਾ ਜਾਵੇ ਤਾਂ ਅਜਹੀਆਂ ਵਾਰਦਾਤਾਂ ਅਜਿਹੇ ਚੋਰਾਂ ਨੂੰ ਫੜਨ ਦੇ ਵਿੱਚ ਪੁਲਿਸ ਨੂੰ ਬਹੁਤ ਜ਼ਿਆਦਾ ਸਹਾਇਤਾ ਮਿਲਦੀ ਹੈ। ਪਰ ਕੱਲੇ ਮੋਟਰਸਾਈਕਲ ਬਰਾਮਦ ਹੋਇਆ ਕੋਈ ਹੋਰ ਚੋਰੀ ਨਹੀਂ। ਨਹੀਂ ਜੀ। ਫਿਲਹਾਲ ਇਹਨਾਂ ਕੋਲੋਂ 19 ਮੋਟਰਸਾਈਕਲ ਔਰ ਇੱਕ ਐਕਟਿਵਾ ਬਰਾਮਦ ਹੋਈ ਹੈ। ਸਰ ਜਿਵੇਂ ਜਿੰਨਾਂ ਦੇ ਮੋਟਰਸਾਈਕਲ ਪਰਿਵਾਰਾਂ ਨੂੰ ਕੀ ਕਹਣਾ ਚਾਹੁੰਦੇ ਹੋ? ਅਸੀਂ ਉਹਨਾਂ ਪਰਿਵਾਰਾਂ ਨਾਲ ਸੰਪਰਕ ਕਰਾਂਗੇ ਜੀ ਕਈਆਂ ਦੇ ਨੰਬਰ ਪਲੇਟਸ ਨਹੀਂ ਹੈ, ਨੰਬਰ ਪਲੇਟਸ ਟੁੱਟੀਆਂ ਹੋਈਆਂ ਨੇ ਜਾਂ ਸੁਟੀਆਂ ਹੋਈਆਂ ਨੇ। ਅਸੀਂ ਉਹਨਾਂ ਦੇ ਇੰਜਨ ਨੰਬਰ ਚੱਸੀ ਨੰਬਰ ਤੋਂ ਟ੍ਰੇਸ ਕਰਕੇ ਕਿ ਅਸਲ ਮਾਲਕ ਕੌਣ ਹੈ। ਜਿਹੜੀਆਂ ਕਿ ਇਹਨਾਂ ਦੇ ਮੋਟਰਸਾਈਕਲ ਨਿਰਮਾਤਾ ਕੰਪਨੀਆਂ ਨੇ ਉਹਨਾਂ ਨਾਲ ਤਾਲਮੇਲ ਕਰਕੇ ਇਹਨਾਂ ਦੇ ਮਾਲਕਾਂ ਨੂੰ ਲੱਭ ਕੇ ਉਹਨਾਂ ਨੂੰ ਜਿਹੜੇ ਹੈ ਇਹਨਾਂ ਦੇ ਮੋਟਰਸਾਈਕਲ ਸਕੂਟਰ ਵਾਪਸ ਕਰਾਂਗੇ